ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਗੁਰਪਿਆਰਿਓ, ਬਹੁਤ ਸਾਰੇ ਸੱਜਣ ਇਸ ਤਰੀਕੇ ਦੇ ਨਾਲ ਰੁਮਾਲਾ ਸਾਹਿਬ ਨੂੰ ਇਕੱਠਾ ਕਰਕੇ ਮੋੜ ਕੇ ਸਤਿਗੁਰੂ ਜੀ ਦੀ ਪਾਵਨ ਜਿਲਦ ਦੇ ਥੱਲੇ ਦੱਬ ਦਿਆ ਕਰਦੇ ਨੇ, ਪਰ ਇਸ ਤਰ੍ਹਾਂ ਕਰਨ ਦੇ ਨਾਲ ਜਿਲਦ ਟੁੱਟ ਜਾਇਆ ਕਰਦੀ ਹੈ, ਨਾਲ ਰੁਮਾਲਾ ਸਾਹਿਬ ਵੀ ਬਹੁਤ ਹੀ ਭੈੜਾ ਲੱਗਿਆ ਕਰਦਾ ਹੈ। ਬੇਨਤੀ ਹੈ, ਕਦੇ ਵੀ ਇਸ ਤਰ੍ਹਾਂ ਰੁਮਾਲਾ ਸਾਹਿਬ ਨੂੰ ਇਕੱਠਾ ਕਰਕੇ ਸਤਿਗੁਰੂ ਜੀ ਜਿਲਦ ਦੇ ਥੱਲੇ ਨਾ ਦਿੱਤਾ ਜਾਏ, ਕਿਉਂਕਿ ਇੱਦਾਂ ਕਰਨ ਨਾਲ ਜਿਲਦ ਵੀ ਟੁੱਟ ਜਾਇਆ ਕਰਦੀ ਹੈ ਤੇ ਰੁਮਾਲਾ ਸਾਹਿਬ 'ਚ ਵੱਟ ਪੈ ਜਾਇਆ ਕਰਦੇ ਨੇ। ਬੇਨਤੀ ਹੈ ਕਿ ਇੱਕ ਅੱਧਾ ਮਿੰਟ ਵੱਧ ਲਗਾ ਕੇ ਇਸ ਤਰੀਕੇ ਦੇ ਨਾਲ ਬੜੇ ਹੀ ਪਿਆਰ ਦੇ ਨਾਲ ਸਤਿਗੁਰੂ ਜੀ ਦੇ ਰੁਮਾਲੇ ਦੀ ਤਹਿ ਲਗਾ ਕੇ ਉਸ ਨੂੰ ਆਰਾਮ ਦੇ ਨਾਲ ਪ੍ਰੈਸ ਕਰਕੇ ਫਿਰ ਰੱਖਿਆ ਜਾਏ ਜੀ। ਇਸ ਤਰ੍ਹਾਂ ਕਰਨ ਦੇ ਨਾਲ ਜਿੱਥੇ ਰੁਮਾਲਾ ਸਾਹਿਬ ਵੀ ਸੋਹਣਾ ਲੱਗਦਾ ਹੈ, ਉਹਦੇ ਵਿੱਚ ਵੱਟ ਵੀ ਨਹੀਂ ਪੈਂਦੇ ਤੇ ਨਾਲ ਹੀ ਸਤਿਗੁਰੂ ਜੀ ਦੇ ਜਿਲਦ ਵੀ ਸਹੀ ਸਲਾਮਤ ਰਹਿੰਦੀ ਹੈ। ਸੋ ਬੇਨਤੀ ਹੈ ਕਿ ਜਦ ਵੀ ਸਤਿਗੁਰੂ ਜੀ ਦਰਸ਼ਨ ਕਰਨੇ ਹੋਣ, ਇਸ ਤਰੀਕੇ ਨਾਲ ਰੁਮਾਲਾ ਸਾਹਿਬ ਨੂੰ ਤਹਿ ਲਗਾ ਕੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਰੱਖਿਆ ਜਾਏ ਜੀ। ਬੇਨਤੀ ਹੈ ਸਭ ਨੇ ਇਸੇ ਤਰੀਕੇ ਨਾਲ ਰੁਮਾਲਾ ਸਾਹਿਬ ਦੀ ਤਹਿ ਲਗਾਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।